ਹੋ ਗਏ ਐ ਜਜੋ ਸਾਨੂੰ ਕਹਿੰਦੇ ਆ ਤੁਹਾਨੂੰ ਆਜ਼ਾਦ ਅੰਗਰੇਜ਼ਾਂ ਤੋਂ ਕਰਾਇਆ ਪਰ ਮੈਨੂੰ ਇਹ ਲੋਕ ਜਿਹੜੇ ਆਜ਼ਾਦੀ ਦੇ ਕਲਾਟੀਏ ਐ ਇਹ ਤਾਂ ਦੱਸ ਦੇ ਕਿ 76 ਸਾਲਾਂ ਦੇ ਵਿੱਚ ਤੁਸੀਂ ਇੱਕ ਛੋਟੇ ਜਿਹੇ دریا ਨੂੰ ਨਾ ਥੱਕਿਉਣੀ ਪਾ ਸਕਦੇ ਦੇਈ ਸਰਕਾਰ ਆਮ ਆਦਮੀ ਪਾਰਟੀ ਜਿਹੜੀ ਵਿਦੇਸ਼ੀ ਹੈ ਦਿੱਲੀ ਤੋਂ ਬਾਹਰ ਤੋਂ ਆਏ ਜਿਹਵੇਂ ਇਹਨਾਂ ਨੂੰ ਪੰਜਾਬ ਦਾ ਫਿਕਰ ਨਹੀਂ ਹੈ ਜਿੱਥੇ ਬਾਹਰ ਤੋਂ ਲੈ ਆ ਕੇ ਬੰਦੇ ਯੂਪੀ ਬਿਹਾਰ ਮਹਾਰਾਸ਼ਟra 오डिशा ਤੋਂ ਲੈ ਆ ਕੇ ਇੱਥੇ ਵਸਾ ਦिए ਜਿਹਦੇ ਨਾਲ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ ਘਟ ਜੂਗੀ ਤੇ ਹਿੰਦੂਆਂ ਦੀ ਵੱਧ ਜੂਗੀ ਫਿਰ ਇਹ ਲੋਕ ਸਿੱਖਾ ਕਦੇ ਖਾਲਸਾਣ ਦੀ ਗੱਲ ਨਹੀਂ ਕਰਨਗੇ ਇਹਨਾਂ ਦੀਆਂ ਸਕੀਮਾਂ ਦੇਖੋ ਕਿੰਨੀਆਂ ਗਹਿਰੀਆਂ ਕਿੰਨੀਆਂ ਡੂੰਘੀਆਂ ਇਹ ਸਾਡੇ ਦੋਸਤ ਐ ਕਿ ਸਾਡੇ ਦੋਸਤ ਕੋਈ ਬੱਚਾ ਜੀਵੰਦਾਨੀ ਛੱਡਣਾ ਅੱਜ ਲੜਾਈ ਹਾਈਡਰੋਲੋਜੀਕਲ ਵਾਰਫੇਅਰ ਹੈ ਜੀ ਦਾ ਮਤਲਬ ਹੈ ਕਿ ਇੰਡੀਆ ਹੁਣ ਪਾਕਿਸਤਾਨ ਤੇ ਸਖੰਦ ਨਾਲ ਪਾਣੀ ਦਾ ਯੁੱਧ ਲਾ ਸਕਦਾ ਹੈਗਾ ਜਾਂ ਐਟਮ ਬੰਬ ਬਲ ਇੱਥੇ ਸਿੱਖ ਸਕਦੇ ਆ ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਡੀ ਪਾਰਟੀ ਨੇ ਬਹੁਤ ਕੰਮ ਕੀਤਾ ਹੈ ਪਰ ਜਿੰਨਾ ਚਿਰ ਤੁਸੀਂ ਲੋਕ ਸਾਨੂੰ ਹੋਰ ਤਕੜਿਆ ਨਹੀਂ ਕਰੋਗੇ ਜਿੰਨਾ ਚਿਰ ਅਸੀਂ ਮੋਦੀ ਦੀ ਗਿੱਚੀ ਦੇ ਉੱਤੇ ਨਾ ਬੈਠੀਏ ਉਨਨਾ ਚਿਰ ਪੰਜਾਬ ਬੇਸ਼ੱਕ ਇਧਰ ਲਾ ਜਾਂ ਉਧਰ ਲਾ ਹੈਗਾ ਪਾਕਿਸਤਾਨ ਦਾ ਇਹ ਬਚ ਨਹੀਂ ਸਕਦਾ ਤੇ ਅਰਥ ਕੀ ਪਈ ਨਹੀਂ ਹੈ ਪਰ ਮੈਨੂੰ ਫਿਕਰ ਇਸ ਰਾਕੇ ਦਾ ਬਹੁਤ ਰਹਿੰਦਾ ਹੈ ਕਾਸ ਕਰਕੇ ਧੱਡਰ ਦਾ ਐਨੂੰ ਮੈਂ ਕਹਿੰਦਾ ਪੀੜ ਦਾ ਧੱਡਰ ਜੋ ਕਰਕੇ ਇਹ ਕਰੋੜਾ ਅਰਬਾਂ ਰੁਪਏ ਦਾ ਨੁਕਸਾਨ ਜ਼ਿੰਮੇਵਾਰਾਂ ਦਾ ਜਿਦੋਂ ਇੱਕ ਕੰਡਾ ਤੋੜਦਾ ਹੈ ਇਹ ਹੋ ਜਾਂਦਾ ਗਰੀਬਾਂ ਦੇ ਘਰ ਟੱਠ ਜਾਂਦੇ ਆ ਔਰ ਦੁੜੀਆਂ ਦੇ ਵੀ ਘਰ ਟੱਠ ਜਾਂਦੇ ਐ ਪਾਣੀ ਅੰਦਰ ਆ ਜਾਂਦਾ ਹਣ 78 ਸਾਲ ਹੋ ਗਏ ਐ ਜਦੋਂ ਸਾਨੂੰ ਕਹਿੰਦੇ ਆ ਤੁਹਾਨੂੰ ਆਜ਼ਾਦ ਅੰਗਰੇਜ਼ਾਂ ਤੋਂ ਕਰਾਇਆ ਪਰ ਮੈਨੂੰ ਇਹ ਲੋਕ ਜਿਹੜੇ ਆਜ਼ਾਦੀ ਦੇ ਕਲਾਟਿਏ ਐ ਇਹ ਤਾਂ ਦੱਸ ਦੇ ਕਿ 78 ਸਾਲਾਂ ਦੇ ਵਿੱਚ ਤੁਸੀਂ ਇੱਕ ਛੋਟੇ ਜਿਹੇ ਦਰਿਆ ਨੂੰ ਨਾਥ ਕਿਉਂ ਨਹੀਂ ਪਾ ਸਕਦੇ ਹਰੇਕ ਸਾਲ ਇਹ ਆਪਣੇ ਕੰਡੇ ਤੋੜ ਕੇ ਖੇਰਾਂ ਦਾ ਨੁਕਸਾਨ ਕਰ ਦਿੰਦਾ ਮੈਂ ਇਹਦੇ ਲਈ ਬਹੁਤ ਲੜਾਈ ਲੜੀ ਹੈ ਪਿੱਛੇ ਜਦੋਂ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਉਹ ਸਵਕਾਤਾ ਜਿਹੜਾ ਪਾਣੀਆ ਇਰੀਗੇਸ਼ਨ ਦਾ ਮਨਿਸਟਰ ਹੈ ਉਹਨੂੰ ਮੈਂ ਇੱਕ ਪਰਚਾ ਦਿੱਤਾ ਸੀ ਕਿ ਇਹ ਕਗਰ ਰਾਜਸਥਾਨ ਤੱਕ ਜਾਂਦਾ ਹੈ ਤੇ ਰਾਜਸਥਾਨ ਤੋਂ ਹੀ ਤੁਸੀਂ ਐਮਪੀ ਬਣ ਕੇ ਆਏ ਹੋ ਤੇ ਇਹ ਨੂੰ ਤੁਸੀਂ ਡੂੰਗਾ ਟੂ ਨਹੀਂ ਕਰ ਸਕਦੇ ਤੇ ਇਹਦੇ ਜਿਹੜੇ ਕੰਡੇ ਐ ਉਹ ਤਕੜੇ ਕਿਉਂ ਨਹੀਂ ਕਰ ਸਕਦੇ ਉਨੇ ਮੇਰਾ ਪਰਛਾਤਾ ਰੱਖ ਲਿਆ ਪਰ ਅੱਜ ਦੇਖੋ ਜਿਵੇਂ ਇਹ ਦਰਿਆ ਫੇਰ ਆਪਣਾ ਕੰਡਾ ਤੋੜਨ ਨੂੰ ਤਿਆਰ ਹੈ ਸੈਂਟਰ ਨੇ ਕੁਝ ਨਹੀਂ ਕੀਤਾ ਸਿਰਫ ਸੈਂਟਰ ਦੇ ਇਰੀਗੇਸ਼ਨ ਵਜ਼ੀਰ ਨੂੰ ਨਹੀਂ ਕਿਹਾ ਮੈਂ ਸੈਣੀ ਸਾਹਿਬ ਜਿਹੜੇ ਹਰਿਆਣੇ ਦੇ ਚੀਫ ਮਿਨਿਸਟਰ ਹੈ ਉਨਨਾ ਨੇ ਕਿਹਾ ਕਿ ਤੁਸੀਂ ਮੈਂਬਰ ਪਾਰਲੀਮੈਂਟ ਪਰ ਖੇਤਰ ਦੇ ਹੋ ਤੇ ਖੇਤਰ ਦੇ ਵਿੱਚ ਵੀ ਇਹ ਪਾਣੀ ਉੱਬਰਦਾ ਤੇ ਸਾਰਾ ਖਾਤਮਾ ਫਸਲਾਂ ਦਾ ਕਰ ਦਿੰਦਾ ਤੇ ਤੁਹਾਡੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਇਸ ਨੂੰ ਤਖੜਾ ਕਰੋ ਪਰ ਉਹ ਵੀ ਗੱਲ ਸਿਰੇ ਨਹੀਂ ਚੜਾਉਂਦੇ ਪੰਜਾਬ ਦੇ ਚੀਫ ਸੈਕਟਰ ਤੇ ਪੰਜਾਬ ਦੀ ਜਿਹੜੀ ਗਵਰਨਮੈਂਟ ਹੈ ਉਸ ਨੂੰ ਮੈਂ ਕਈ ਬਿਆਨਾਂ ਦੇ ਵਿੱਚ ਕਿਹਾ ਹੈ ਕਿ ਜਿਹੜੀ ਅੰਗਰੇਜ਼ਾਂ ਨੇ ਮਾਲ ਮਹਿਕਮੇ ਦੇ ਕਾਨੂੰਨ ਬਣਾਏ ਹੈ ਉਹਦੇ ਵਿੱਚ ਲਿਖਿਆ ਹੈ ਕਿ ਹਰੇਕ ਡਿਪਟੀ ਕਮਿਸ਼ਨਰ ਆਪਣੇ ਮਾਲ ਦੇ ਮਹਿਕਮੇ ਦੇ ਨਾਲ ਜਿੰਨੇ ਮੇਂ ਬਾਰਸ਼ਾਂ ਤੋਂ ਪਹਿਲਾਂ ਮਲਾਦਾ ਕਰੂਗਾ ਔਰ ਦੇਖੂਗਾ ਕਿ ਕੋਈ ਸੁਆ ਨਾੜਾ ਦਰਿਆ ਡਰੇਨ ਇਹਦੇ ਕੰਡੇ ਤਖੜੇ ਐ ਜਾਂ ਇਹਨਾਂ ਦੀ ਖੋਜ ਹੋਣੀ ਚਾਹੀਦੀ ਐ ਇਹ ਸਾਰਾ ਕੁਝ ਤੁਸੀਂ ਸਾਰਿਆਂ ਨੇ ਪੜਿਆ ਹੋਣਾ ਕਈ ਵਾਰੀ ਮੈਂ ਬਿਆਨ ਦਿੱਤੇ ਐ ਪਰ ਸਾਡੇ ਸਰਕਾਰ ਆਮ ਆਦਮੀ ਪਾਰਟੀ ਜਿਹੜੀ ਵਿਦੇਸ਼ੀ ਹੈ ਦਿੱਲੀ ਤੋਂ ਬਾਹਰ ਤੋਂ ਆਇਆ ਹੈ ਜੇ ਨਮਾਇंदे ਇਹਨਾਂ ਨੂੰ ਪੰਜਾਬ ਦਾ ਫਿਕਰ ਨਹੀਂ ਹੈ ਇਹ ਇੱਕ ਜ਼ੈਂਡ ਪਾਲਿਸੀ ਬਣਾ ਰਹੀ ਸੀਗੇ ਜਿਹੜੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੋੜਤੀ ਸੀ ਇਹ ਲੈਂਡ ਪੂਲ ਪਾਲਿਸੀ ਕੀ ਸੀ ਕਿ ਵੱਡੇ ਵੱਡੇ ਸ਼ਹਿਰਾਂ ਦੇ ਨਾਲ ਕਸਬੇ ਬਣਾ دیے ਜਿੱਥੇ ਬਾਹਰ ਤੋਂ ਲਿਆ ਕੇ ਬੰਦੇ ਯੂਪੀ ਬਿਹਾਰ ਮਹਾਰਾਸ਼ਟra 오ਡੀਸਾ ਤੋਂ ਲਿਆ ਕੇ ਇੱਥੇ ਵਸਾ دیے ਜਿਹਦੇ ਨਾਲ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ ਘਟ ਜੂਗੀ ਤੇ ਹਿੰਦੂਆਂ ਦੀ ਵੱਧ ਜੋਗੀ ਫੇਰ ਇਹ ਲੋਕ ਸਿੱਖ ਕਦੇ ਖਾਲਸਾਣ ਦੀ ਗੱਲ ਨਹੀਂ ਕਰਨਗੇ ਇਹਨਾਂ ਦੀਆਂ ਸਕੀਮਾਂ ਦੇਖੋ ਕਿੰਨੀਆਂ ਗੈਰੀਆਂ ਕਿੰਨੀਆਂ ਡੂੰਘੀਆਂ ਇਹ ਸਾਡੇ ਦੋਸਤ ਹੈ ਕਿ ਸਾਡੇ ਦੁਸ਼ਮਣ ਹੈ ਇਹ ਤੁਸੀਂ ਪਛਾਣਨਾ ਸੋ ਇਹ ਸਾਰੀਆਂ ਚੀਜ਼ਾਂ ਅਸੀਂ ਕਰਦੇ ਰਹੇ ਹਾਂ ਤੇ ਸਾਡੀ ਸਲਾਹ ਬਣਦੀ ਹੈ ਪਾਰਟੀ ਦੇ ਮੈਂਬਰ ਇੱਥੇ ਆਏ ਆ ਸੀਨੀਅਰ ਕੀ ਸ਼ਾਇਦ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਕਰੀਏ ਕਿ ਰਿਕਾਰਡ ਸਾਡੇ ਕੋਲੇ ਸਾਰਾ ਹੈ ਜਿਹੜਾ ਸੈਂਟਰ ਦੇ ਇਰੀਗੇਸ਼ਨ ਨੂੰ ਮੈਂ ਯਾਦ ਪੱਤਰ ਦਿੱਤਾ ਉਹ ਵੀ ਹੈਗਾ ਸੈਣੀ ਸਾਹਿਬ ਚੀਫ ਮਿਨਿਸਟਰ ਨੂੰ ਚਿੱਠੀ ਲਿਖੀ ਹੈ ਉਹ ਵੀ ਹੈਗਾ ਜਿਹੜੇ ਮੈਂ ਬਿਆਨ ਦਿੰਦਾ ਰਿਹਾ ਕਿ ਤਕਰਰ ਨੂੰ ਤਕੜਾ ਕਰੋ ਇਨੋਂ ਡੂੰਗਾ ਕਰੋ ਉਹ ਸਾਰੇ ਹੈਗੇ ਆ ਇਹ ਬਿਲਕੁਲ ਸਰਕਾਰ ਤੇ ਸੈਂਟਰ ਦੀ ਅਨਜਲੀ ਹੈ ਜਿਹੜੀ ਫੇਰ ਫੇਰ ਇੱਕ ਘਰ ਨੂੰ ਪਾਣੀ ਤੋੜ ਦਿੰਦਾ ਗੱਲ ਇਹ ਹੈ ਕਿ ਸੈਂਟਰ ਦੇ ਹੱਥ ਦੇ ਵਿੱਚ ਸਾਡੀਆਂ ਤਿੰਨ ਡੈਮਾ ਹੈਗੀਆਂ ਇੱਕ ਪਾਖੜਾ ਹੈ ਇੱਕ ਬਿਆਸ ਹੈ ਇੱਕ ਰਣਜੀਤ ਸਾਗਰ ਡੈਮ ਰਵੀ ਉੱਤੇ ਹੈ। ਔਰ ਰਾਜ ਦੇ ਦੰਦੇ ਵਿੱਚ ਜੇ ਇੰਡੀਆ ਨੇ ਜੰਗ ਪਾਕਿਸਤਾਨ ਤੇ ਸਿੱਖਾਂ ਨਾਲ ਕਰਨਾ ਹੋਇਆ ਤੇ ਟੋਪਾਂ ਟੈਂਕਾਂ ਰੈਫਲਾਂ ਨਾਲ ਨਹੀਂ ਹੋਊਗਾ। ਜੀ ਇਹ ਸਰਪਾ ਜਿਹੜੇ ਪਾਖੜਾ ਪੌਂਗ ਡੈਮ ਰਣਜੀਤ ਸਾਗਰ ਡੈਮ ਉਹਦੇ ਜਿਹੜੇ ਗੇਟ ਐ ਉਹ ਖੋਲ ਦੇਣਗੇ ਇਹਦੇ ਨਾਲ ਅਸੀਂ ਪੰਜਾਬ ਦੇ ਜਿਹੜੇ ਅਸੀਂ ਇੱਧਰ ਰਹਿੰਦੇ ਆਂ ਚੜ੍ਹਦੇ ਵਾਲੇ ਪਾਸੇ ਤੇ ਲੈਂਦੇ ਵਾਲੇ ਪੰਜਾਬ ਦਾ ਕੋਈ ਬੱਚਾ ਜਿੰਉਂਦਾ ਨਹੀਂ ਛੱਡਣਾ ਅੱਜ ਲੜਾਈ ਹਾਈਡਰੋਲੋਜੀਕਲ ਵਾਰਫੇਅਰ ਐ ਜੀ ਦਾ ਮਤਲਬ ਹੈ ਕਿ ਇੰਡੀਆ ਹੁਣ ਪਾਕਿਸਤਾਨ ਤੇ ਸਖੰਦ ਨਾਲ ਪਾਣੀ ਦਾ ਯੁੱਧ ਲਾ ਸਕਦਾ ਹੈਗਾ ਜਾਂ ਐਟਮ ਬੰਬ ਬੰ ਇੱਥੇ ਸਿੱਖ ਸਕਦੇ ਆ ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਡੀ ਪਾਰਟੀ ਨੇ ਬਹੁਤ ਕੰਮ ਕੀਤਾ ਪਰ ਜਿੰਨਾ ਚਿਰ ਤੁਸੀਂ ਲੋਕ ਸਾਨੂੰ ਹੋਰ ਤਕੜਿਆ ਨਹੀਂ ਕਰੋਗੇ ਜਿੰਨਾ ਚੋ ਰਸੀ ਮੋਦੀ ਦੀ ਗਿੱਚੀ ਦੇ ਉੱਤੇ ਨਾ ਬੈਠੀਏ ਉਨਾਂ ਚਿਰ ਪੰਜਾਬ ਬੇਸ਼ੱਕ ਇਧਰ ਲਾ ਜਾਂ ਉਧਰ ਲਾ ਹੈਗਾ ਪਾਕਿਸਤਾਨ ਦਾ ਇਹ ਬਚ ਨਹੀਂ ਸਕਦਾ ਜਦੋਂ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਦਾ ਰਾਜ ਆਇਆ ਤਾਂ ਇੰਡੀਆ ਨੇ ਦੋ ਡੈਮਾ ਅਫਗਾਨਿਸਤਾਨ ਦੇ ਦਰਿਆਵਾਂ ਤੇ ਬਣਾਈਆਂ ਉਹਨਾਂ ਦਾ ਵੀ ਇੰਡੀਆ ਦੇ ਕੋਲੇ ਗੇਟ ਖੋਲਣ ਦਾ ਕੋਡ ਹੈਗਾ ਜਿਹਦਾ ਮਤਲਬ ਹੈ ਕਿ ਜਿਹੜਾ ਚਨਾਬ ਹੈ ਜਿਹੜਾ ਰਾਵੀ ਹੈ ਬਿਆਸ ਤੇ ਸਤਲੁਜ ਹੈ ਚਾਰ ਦਰਿਆਏ ਹੋਗੇ ਜੀ ਦੋ ਅਫਗਾਨਿਸਤਾਨ ਦੇ ਹੋਗੇ ਛੇ ਦਰਿਆਵਾਂ ਨੂੰ ਐਨਡੀ